ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਵਾਲੀ ਜਿਹੜੀ ਆਪਣੀ ਕਲੈਕਸ਼ਨ ਰਹੂਗੀ, ਬਹੁਤ ਹੀ ਸੋਹਣੇ ਜਿਹੇ ਸੂਟ ਰਹਿਣਗੇ ਸਾਰੇ ਸੂਟ। ਇਹਦੇ ਵਿੱਚ Handwork ਦੇ ਸੂਟ ਵੀ ਆਉਣਗੇ, machine work ਦੇ ਸੂਟ ਵੀ ਆਉਣਗੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਨਾ ਬਾਹਲਾ ਟਾਈਮ ਵੇਸਟ ਕਰਦੇ ਸਟਾਰਟਿੰਗ ਕਰਦੇ ਹਾਂ। ਜੋ ਸੂਟ ਮੇਰੇ ਅੱਜ ਵੀਅਰ ਕੀਤਾ ਹੈ, ਫਸਟਲੀ ਤਾਂ ਇਹਦਾ ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਜਿਹਾ, ਪਿਸਤਾ ਕਲਰ ਦਾ ਜਿਹੜਾ ਸੂਟ ਆ, ਤੁਸੀਂ ਦੇਖ ਸਕਦੇ ਹੋ ਜਫੀਰਾ ਸਿਲਕ ਦਾ ਸੂਟ ਹੈ। ਇਹਦੇ ਉੱਪਰ ਆਪਣੇ ਹੈਂਡ ਪਲੱਸ ਆਰੀ ਦੇ ਨਾਲ ਕੰਮ ਕਰਵਾਇਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਹੀ ਸਕਦੇ ਹੋ, ਬਹੁਤ ਹੀ ਨੀਟ ਐਂਡ ਕਲੀਨ ਜਿਹਾ ਕੰਮ ਹੈ ਜਿਹੜਾ ਸ਼ਰਟ ਦੇ ਉੱਪਰ ਕੀਤਾ। ਇਸ ਨਾਲ ਜਿਹੜਾ ਦੁਪੱਟਾ ਲਗਾਇਆ, ਸਿਮਰ ਦਾ ਦੁਪੱਟਾ ਲਗਾਇਆ, ਪ੍ਰਿੰਟ ਦੁਪੱਟਾ, ਦੁਪੱਟਾ ਵੀ ਬਹੁਤ ਹੀ ਸੋਹਣਾ ਦੁਪੱਟਾ ਤੁਸੀਂ ਦੇਖ ਸਕਦੇ ਹੋਗੇ। ਇਹਦੇ ਨਾਲ ਪ੍ਰਿੰਟ ਦੁਪੱਟਾ ਲਗਵਾਇਆ। ਅਗਰ ਕੋਈ ਮੇਰੀ ਭੈਣ ਨਾਲ ਦਾ ਦੁਪੱਟਾ ਲਗਵਾਉਣਾ ਚਾਹੁੰਦੇ ਨੇ, ਨਾਲ ਦਾ ਦੁਪੱਟਾ ਵੀ ਲਗਵਾ ਸਕਦੇ ਹੋ ਜੀ। ਇਹ ਵਾਲੇ ਸੂਟ ਨੂੰ ਜੋ ਡਿਜ਼ਾਈਨਿੰਗ ਕੀਤੀ ਹੋਈ ਹੈ, ਇਹ ਜਿੱਦਾਂ ਮੇਰੇ ਸਟਿਚ ਕਰਵਾ ਕੇ ਪ੍ਰੋਪਰ ਆਪਣੇ ਫਿਨਿਸ਼ਿੰਗ ਪੱਟੀ ਲਗਵਾ ਕੇ ਜਿਹੜੀ ਇਹਦੀ ਸਟਿਚਿੰਗ ਕੀਤੀ ਹੋਈ ਤੁਸੀਂ ਦੇਖ ਸਕਦੇ ਹੋਗੇ। ਫਿਨਿਸ਼ਿੰਗ ਪੱਟੀ ਲਗਾ ਕੇ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਜਿਹੜਾ ਇਹਦੀ ਬਾਟਮ ਬਣਾਈ ਹੋਈ ਹੈ। ਬਹੁਤ ਹੀ ਸੋਹਣਾ ਜਿਹਾ ਸੂਟ ਹੈ ਜਿਹੜਾ ਸਟਿਚ ਹੋ ਕੇ ਇਹ ਵਾਲਾ ਰੈਡੀ ਹੋਇਆ ਹੋਇਆ ਜੀ। ਇਹ ਵਾਲੇ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਕੰਟਰਾਸਟ ਦੇ ਵਿੱਚ ਜਿਹੜਾ ਕਰਵਾ ਸਕਦੇ ਹੋਗੇ। ਲਾਈਕ ਜਿੱਦਾਂ ਮੈਂ ਤਾਂ ਇਹ ਵਾਲੇ ਕੰਟਰਾਸਟ ਦੇ ਵਿੱਚ ਕਰਵਾਇਆ, ਤੁਸੀਂ ਕਿਸੇ ਹੋਰ ਕੰਟਰਾਸਟ ਦੇ ਵਿੱਚ ਕਰਵਾ ਸਕਦੇ ਹੋ। ਸੇਮ ਫੈਬਰਿਕ ਹੈ ਜਿਹੜਾ ਆਪਣੇ ਕੋਲੇ ਹੈਗਾ ਗਾ। ਅਗਰ ਕੋਈ ਮੇਰੀ ਭੈਣ ਸੇਮ ਫੈਬਰਿਕ ਦਾ ਆਪਣੀ ਮੈਜ਼ਰਮੈਂਟ ਦੇ ਅਕੋਰਡਿੰਗ ਜਿਹੜਾ ਵਰਕ ਕਰਵਾਉਣਾ ਚਾਹੁੰਦੇ ਨੇ, ਕਰਵਾ ਸਕਦੇ ਨੇ। ਜਫੀਰਾ ਸਿਲਕ ਦਾ ਪ੍ਰਾਈਸ ਭੈਣਾਂ ਨੂੰ ਪਤਾ ਹੀ ਹੋਊਗਾ ਕਿੰਨੇ ਦਾ ਆਉਂਦੀ ਹੈਗੀ। ਤਾਂ ਵਰਕ ਦਾ ਪ੍ਰਾਈਸ ਜਿਹੜਾ ਇਹਦਾ ਹੈਗਾ ਗਾ 2000 ਰੁਪਏ ਦੇ ਵਿੱਚ ਇਹ ਵਾਲਾ ਵਰਕ ਹੋਇਆ ਹੋਇਆ। ਇਹ ਵਾਲਾ ਸਾਰਾ ਸੂਟ ਜਿਹੜਾ ਰੈਡੀ ਹੋ ਕੇ ਵਿਦ ਦੁਪੱਟਾ ਕੰਪਲੀਟ ਸੂਟ ਆ ਜਿਹੜਾ 4500 ਰੁਪਏ ਦੇ ਵਿੱਚ ਰੈਡੀ ਹੋਇਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਸੂਟ ਇਹ ਬਣ ਕੇ ਜਿਹੜਾ ਰੈਡੀ ਹੋਇਆ ਹੋਇਆ। ਚਲੋ ਜੀ, ਹੁਣ ਆਪਾਂ ਜਿਹੜੇ machine work ਦੇ ਵਿੱਚ ਇੱਕ ਆਪਣੇ ਕੋਲ Handwork ਦਾ ਸੂਟ ਹੈ, ਇਹਦੇ ਵੀ ਆਪਾਂ ਕਲਰ ਜਲਦੀ ਹੀ ਸ਼ੋਅ ਕਰਾਂਗੇ। ਇਹ ਜਿਹੜਾ ਸੂਟ ਰਹੂਗਾ ਸਿਰਫ 2200 ਰੁਪਏ ਦੇ ਵਿੱਚ ਸੂਟ ਰਹੂਗਾ। ਤੁਸੀਂ ਦੇਖ ਸਕਦੇ ਹੋ ਖੀਨ ਖਾਬ ਦਾ ਸੂਟ ਆ, ਬਹੁਤ ਹੀ ਨੀਟ ਐਂਡ ਕਲੀਨ ਜਿਹਾ ਕੰਮ ਨੈਕ ਦੇ ਉੱਪਰ ਕੀਤਾ ਹੋਇਆ, ਬਾਜੂ ਦੇ ਉੱਪਰ ਵੀ ਕੰਮ ਹੈ ਜੀ ਤੇ ਪੌਂਚਿਆਂ ਦੇ ਉੱਪਰ ਵੀ ਕੰਮ ਹੈ। ਅਸੀਂ ਤੁਹਾਨੂੰ ਪੌਂਚਿਆਂ ਦਾ ਕੰਮ ਵੀ ਦਿਖਾਵਾਂਗੇ ਤੇ ਬਾਜੂ ਦਾ ਕੰਮ ਵੀ ਦਿਖਾਵਾਂਗੇ। ਇਹ ਵਾਲਾ ਆ ਗਿਆ ਪੌਂਚਿਆਂ ਦਾ ਕੰਮ, ਤੁਸੀਂ ਦੇਖ ਸਕਦੇ ਹੋ ਕਰੇਬ ਦੀ ਬਾਟਮ ਲਗਵਾ ਕੇ ਜਿਹੜਾ ਪੌਂਚਿਆਂ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ ਤੇ ਬਾਹਾਂ ਦੇ ਉੱਪਰ ਵੀ ਇਹਦੇ ਜਿਹੜਾ ਵਰਕ ਹੋਇਆ ਹੋਇਆ ਜੀ, ਬਹੁਤ ਹੀ ਸੋਹਣਾ ਜਿਹਾ ਕੰਮ ਬਾਜੂ ਦੇ ਉੱਪਰ ਹੋਇਆ ਹੋਇਆ ਹੈਗਾ। ਇਹ ਇਹਦਾ ਆ ਗਿਆ ਦੁਪੱਟਾ ਆ ਗਿਆ ਟਾਈ ਐਂਡ ਡਾਈ ਦਾ ਇਹਦਾ ਜਿਹੜਾ ਰਹੂਗਾ। ਤੁਸੀਂ ਦੇਖ ਸਕਦੇ ਹੋ ਇਹਦੇ ਨਾਲ ਬਹੁਤ ਹੀ ਸੋਹਣਾ ਟਾਈ ਡਾਈ ਦਾ ਪਿਓਰ ਔਰਗੈਂਜਾ ਦਾ ਦੁਪੱਟਾ ਲੱਗਿਆ ਹੈ। ਪ੍ਰੋਪਰ ਜਿਹੜੀ ਫਿਨਿਸ਼ਿੰਗ ਦਿੱਤੀ ਹੋਈ ਹੈ ਦੁਪੱਟੇ ਨੂੰ, ਬਹੁਤ ਹੀ ਸੋਹਣਾ Handwork ਦਾ ਸੂਟ ਖੀਨ ਖਾਬ ਦੇ ਫੈਬਰਿਕ ਦੇ ਉੱਪਰ ਰੈਡੀ ਹੋ ਕੇ ਨੈਚੁਰਲ ਕਰੇਬ ਦੀ ਬਾਟਮ ਆ। ਸਿਰਫ 2200 ਰੁਪਏ ਦੇ ਵਿੱਚ ਕੰਪਲੀਟ ਸੂਟ ਹੈ ਜਿਹੜਾ ਰੈਡੀ ਟੂ ਡਿਸਪੈਚ ਹੈ। ਇਹਦੀ ਆਪਾਂ ਸੈਪਰੇਟ ਵੀਡੀਓ ਵੀ ਬਣਾਵਾਂਗੇ ਜੀ। ਇਹਦੇ ਆਪਣੇ ਕੋਲੇ ਅਲੱਗ-ਅਲੱਗ ਹੋਰ ਵੀ ਕਲਰ ਜਿਹੜੇ ਹੈਗੇ ਨੇ ਜੀ। ਇੱਕ ਆ ਮੇਰੀ ਭੈਣ ਦਾ ਆਰਡਰ ਆਇਆ ਸੀ ਜੀ ਸਾਨੂੰ, ਇਹ ਵੀ ਆਪਣੇ ਕੋਲ ਸੂਟ ਬਹੁਤ ਹੀ ਸੋਹਣੇ ਜਿਹੇ ਬਣ ਕੇ ਜਿਹੜੇ ਰੈਡੀ ਹੋਏ ਹੋਏ ਨੇਗੇ। ਇਹ ਰੈਡੀ ਹੋਇਆ ਛੋਟੀ ਬੱਚੀ ਦਾ ਸੂਟ ਆਪਾਂ ਨੇ ਰੈਡੀ ਕੀਤਾ ਗਾ, ਜਿਹੜਾ ਪਾਕਟ ਵਾਲਾ ਸੂਟ ਮੈਂ ਤੁਹਾਨੂੰ ਕਹਿੰਦੀ ਹੁੰਦੀ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋਗੇ।
ਇਹ ਵਾਲਾ ਜਿਹੜਾ ਛੋਟੀ ਬੱਚੀ ਦਾ ਰੈਡੀ ਕੀਤਾ ਗਾ, ਐਦਾਂ ਇਹ ਆਪਸ ਦੇ ਵਿੱਚ ਜੁੜ ਕੇ ਜਿਹੜਾ ਘੇਰਾ ਬਣ ਜੂਗਾ ਜੀ। ਇਹ ਤੁਸੀਂ ਦੇਖ ਸਕਦੇ ਹੋ, ਇਹਦੀ ਮੈਂ ਫਰੰਟ ਆ ਗਈ, ਆ ਬੈਕ ਆ ਗਈ, ਇੱਥੇ ਇਹਦੀ ਜਿਹੜੀ ਪਾਕਟ ਬਣ ਜੂਗੀ ਜੀ। ਬਹੁਤ ਹੀ ਸੋਹਣਾ ਜਿਹਾ ਵਰਕ ਜਿਹੜਾ ਬਣ ਕੇ ਰੈਡੀ ਹੋਇਆ ਹੋਇਆ। ਅਗਰ ਕੋਈ ਮੇਰੀ ਭੈਣ ਛੋਟੇ ਬੱਚਿਆਂ ਦੇ ਸੂਟ, ਆਪਣੀ ਬੇਟੀ ਦਾ ਸੂਟ ਆ, ਆਪਣੀ ਹੈ ਨਾ ਮਦਰ ਐਂਡ ਡਾਟਰ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਇੱਦਾਂ ਵੀ ਰੈਡੀ ਕਰਵਾ ਸਕਦੇ ਹੋ। ਇਹ ਸੂਟ ਵੀ ਆਪਣੇ ਕੋਲ ਰੈਡੀ ਟੂ ਡਿਸਪੈਚ ਆ। ਪ੍ਰਾਈਸ ਆਪਾਂ ਨੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੋਇਆ ਜੀ। ਇੱਕ ਆਪਾਂ ਨੇ ਇਹ ਵਾਲਾ ਮੈਚਿੰਗ ਸੂਟ ਰੈਡੀ ਕੀਤਾ ਗਾ, ਬਹੁਤ ਹੀ ਸੋਹਣਾ ਸ਼ਰਟ ਦੇ ਉੱਪਰ ਕੰਮ ਕੀਤਾ, ਤੁਸੀਂ ਦੇਖ ਸਕਦੇ ਹੋ। ਇਹ ਸ਼ਰਟ ਹੈਗੀ ਜੀ, ਸ਼ਰਟ ਦਾ ਕੰਮ ਚੈੱਕ ਕਰ ਸਕਦੇ ਹੋ। ਇਹ ਵਾਲੀ ਆ ਗਈ ਬਾਟਮ, ਬਹੁਤ ਹੀ ਪਿਆਰਾ ਜਿਹਾ ਕਲਰ ਕੰਟਰਾਸਟ ਆ। ਫੈਬਰਿਕ ਜਿਹੜਾ ਇਹਦਾ ਰਹੂਗਾ ਨੈਚੁਰਲ ਕਰੇਪ ਦਾ ਫੈਬਰਿਕ ਰਹੂਗਾ। ਬਾਕੀ ਤੁਸੀਂ ਪਹਿਲਾਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਹੀ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਸਾਫ ਸੁਥਰਾ ਜਿਹਾ ਜਿਹੜਾ ਫਲਾਵਰ ਤਿੱਲੇ ਐਂਡ ਥ੍ਰੈਡ ਨੂੰ ਯੂਜ਼ ਕਰਕੇ ਬਣਾਏ ਹੋਏ ਨੇ। ਕਲਰ ਕੰਬੀਨੇਸ਼ਨ ਫਸਟਲੀ ਮੈਨੂੰ ਬਹੁਤ ਪਿਆਰਾ ਜਿਹਾ ਲੱਗਿਆ, ਜਿੱਦਾਂ ਤੁਸੀਂ ਦੇਖ ਸਕਦੇ ਹੋ ਬਣਿਆ ਹੋਇਆ ਬਹੁਤ ਹੀ ਸੋਹਣਾ ਜਿਹਾ ਸੂਟ ਜਿਹੜਾ ਇਹ ਵਾਲਾ ਬਣ ਕੇ ਰੈਡੀ ਹੋਊਗਾ। ਇਹ ਬਾਟਮ ਆ ਗਈ ਜੀ ਜੋ ਮੇਰੇ ਲਗਾਈ ਹੋਈ ਆ, ਨੀਚੇ ਜਿਹੜੀ ਹੈਗੀ ਸ਼ਰਟ ਆ ਗਈ। ਤੁਸੀਂ ਇਹ ਵਾਲੇ ਸੂਟ ਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਰੈਡੀ ਕਰਵਾ ਸਕਦੇ ਹੋ ਜੀ। ਇਹ ਜਿਹੜਾ ਨੈਚੁਰਲ ਕਰੇਪ ਦੇ ਵਿੱਚ ਰੈਡੀ ਕਰਕੇ ਕਸਟਮਰ ਨੂੰ ਸਿਰਫ 1500 ਰੁਪਏ ਦੇ ਵਿੱਚ ਪਿਆ ਜੀ, 1500 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈ। ਇਹਦੇ ਵਿੱਚ ਆਪਣੇ ਕੋਲੇ ਕਲਰ ਹੈਗੇ ਨੇ 2, ਇੱਕ ਇਹ ਵਾਲਾ ਸਿੰਗਲ ਫਸਟ ਕਲਰ ਆ ਗਿਆ, ਇਹ ਆ ਗਿਆ। ਸੈਕਿੰਡ ਜਿਹੜਾ ਆਪਾਂ ਨੇ ਸੂਟ ਰੈਡੀ ਕੀਤਾ ਜੀ, ਇਹ ਵਾਲਾ ਕੀਤਾ ਗਾ ਪਸ਼ਮੀਨਾ ਫੈਬਰਿਕ ਦੇ ਉੱਪਰ। ਇਹ ਵਾਲਾ ਸਿਰਫ ਰੈਡੀ ਕਰਕੇ ਪਿਆ ਜੀ 1000 ਰੁਪਏ ਦੇ ਵਿੱਚ, ਤੁਸੀਂ ਦੇਖ ਸਕਦੇ ਹੋਗੇ। ਇਹਦਾ ਕੰਮ ਵੀ ਬਹੁਤ ਹੀ ਸੋਹਣਾ ਜਿਹਾ ਕੰਮ ਘੇਰੇ ਦੇ ਉੱਪਰ ਕੀਤਾ। ਕਲਰ ਕੰਟਰਾਸਟ ਬਹੁਤ ਹੀ ਪਿਆਰਾ ਜਿਹਾ ਕਲਰ ਕੰਟਰਾਸਟ ਆ। ਕਲਰ ਕੰਟਰਾਸਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਕਲਰ ਕੰਟਰਾਸਟ ਹੋਇਆ ਹੋਇਆ ਹੈਗਾ। ਔਰੇਂਜ ਕਲਰ ਦਾ ਏਕੇ ਟੈਕਸ ਦਾ ਪਸ਼ਮੀਨਾ ਰਹੂਗਾ, ਫਰੋਜ਼ੀਆ ਕਲਰ ਦੇ ਫਲਾਵਰ ਬਣੇ ਹੋਏ ਨੇ। ਇਹ ਆਪਣੇ ਜਿਹੜਾ ਵਰਕ ਕੀਤਾ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਕੀਤਾ। ਬਾਕੀ ਤੁਸੀਂ ਆਪਣੀ ਕਿਸੇ ਵੀ ਚੁਆਇਸ ਦੇ ਕਲਰ ਦੇ ਉੱਪਰ ਜਿਹੜਾ ਵਰਕ ਕਰਵਾ ਸਕਦੇ ਹੋ, ਲਾਈਕ ਕੋਈ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਆਲ ਓਵਰ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਆਲ ਓਵਰ ਸੂਟ ਵੀ ਰੈਡੀ ਕਰਵਾ ਸਕਦੇ ਹੋ। ਪ੍ਰਾਈਸ ਜਿਹੜਾ ਜਿਹੜਾ ਇਹਦਾ ਰਹੂਗਾ ਸਿਰਫ 999 ਦੇ ਵਿੱਚ ਰੈਡੀ ਟੂ ਡਿਸਪੈਚ ਆ, ਅਗਰ ਕੋਈ ਮੇਰੀ ਭੈਣ ਕਰਵਾਉਣਾ ਚਾਹੁੰਦੇ ਨੇ ਜੀ। ਬਾਕੀ ਤੁਸੀਂ ਬਾਈ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਹੀ ਸਕਦੇ ਹੋ। ਆਪਾਂ ਤੁਹਾਨੂੰ ਆਪਣੇ handwork ਦੇ ਸੂਟ ਰੈਡੀ ਕੀਤੇ ਹੋਏ ਵੀ ਦਿਖਾਏ ਨੇਗੇ ਐਂਡ ਜਿਹੜੇ machine work ਦੇ ਸੂਟ ਨੇ ਉਹ ਵੀ ਦਿਖਾਏ ਨੇਗੇ। ਜਿੱਦਾਂ ਇਹ ਮੇਰੇ ਵੀਅਰ ਕੀਤਾ ਹੋਇਆ, ਇਹ ਹੈਗਾ ਮਿਕਸ ਕੰਮ ਹੋਇਆ ਆਰੀ ਪਲੱਸ ਉਹ ਹੈਂਡ ਦਾ ਕੰਮ ਹੋਇਆ ਸੀ। ਇੱਕ ਭੈਣਾਂ ਨੇ ਨਾ ਅਸੀਂ ਕ੍ਰਾਸ ਸਟਿਚ ਦੇ ਸੂਟ ਰੈਡੀ ਕੀਤੇ ਸੀ, ਉਹਦੀ ਬਹੁਤ ਡਿਮਾਂਡ ਆ ਰਹੀ ਸੀ। ਉਹ ਡਿਜ਼ਾਈਨ ਵੀ ਤੁਸੀਂ ਦੁਬਾਰਾ ਚੰਗੀ ਤਰ੍ਹਾਂ ਪ੍ਰੋਪਰ ਓਪਨ ਕਰਕੇ ਦਿਖਾਓ। ਲਓ ਜੀ, ਤੁਸੀਂ ਦੇਖ ਸਕਦੇ ਹੋ ਇਹ ਵਾਲਾ ਜਿਹੜਾ ਡਿਜ਼ਾਈਨਿੰਗ ਕੀਤੀ ਹੋਈ ਹੈ ਕ੍ਰਾਸ ਸਟਿਚ ਦੇ ਉੱਪਰ ਹੋਈ ਹੋਈ ਹੈਗੀ। ਬਹੁਤ ਹੀ ਸੋਹਣਾ ਜਿਹਾ ਘੇਰੇ ਦਾ ਕੰਮ ਹੋਇਆ ਹੋਇਆ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਘੇਰੇ ਦੇ ਉੱਪਰ ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਆ। ਸਿਰਫ ਇਹ ਵਾਲਾ ਸੂਟ ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਸੂਟ ਆਪਣੇ ਕੋਲ ਰੈਡੀ ਟੂ ਡਿਸਪੈਚ ਆ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੇ ਨੇ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਸਾਡੇ ਐਡਰੈਸ ਤੇ ਭੇਜ ਸਕਦੇ ਹੋ। ਜੋ ਵੀ ਆਪਾਂ ਅੱਜ ਵੀਡੀਓ 'ਚ ਸੂਟ ਦਿਖਾਏ ਨੇ, ਸਾਰੇ ਸੂਟ ਰੈਡੀ ਟੂ ਡਿਸਪੈਚ ਨੇ।
ਅਗਰ ਤੁਸੀਂ ਆਰਡਰ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨੰਬਰ ਦੇ ਉੱਪਰ 9855462231 ਵਾਲੇ ਨੰਬਰ ਦੇ ਉੱਪਰ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਐਂਡ ਸ਼ੇਅਰ ਕਰਕੇ ਮੇਰੀਆਂ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੀ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ ਜਾਂ ਆਪਣਾ ਘਰ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ। ਮਿਲਦੇ ਆ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਆਰਟੀਕਲ ਦੇ ਨਾਲ। ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।